ਬਾਪੂ ਰੋਣਾ ਨਹੀਂਗਾ। 106 7 ਵਾਰ ਗ੍ਰਿਫਤਾਰੀਆਂ ਦੇ ਚੁੱਕੇ ਨੇ ਪਰਿਵਾਰ ਸਮੇਤ, ਬੱਚਿਆਂ ਸਮੇਤ, ਧਰਮ ਯੁੱਧ ਦੇ ਮੋਰਚੇ ਪੰਜਾਬੀ ਬੋਲਦੇ ਸੂਬੇ ਲਈ ਦੇ। ਹਾਂਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਖਾਲਸਾ ਜੀ।
ਪਹਿਲੀ ਵਾਰ ਤੁਹਾਡੇ ਦਰਸ਼ਨ ਹੋਏ ਸੀ, ਕੈਂਪ ਜਾਇਆ ਨਹੀਂ ਦਰਸ਼ਨ ਹੋਏ।
ਮੈਨੂੰ ਯਾਦ ਆ।
ਹੁਣ ਮੇਰੀ ਤਬੀਅਤ ਠੀਕ ਨਹੀਂ।
ਕੀ ਹੋ ਗਿਆ?
ਮੁੰਡਾ ਮੇਰੇ ਨਾਲ ਲੜਦਾ, ਗੁੱਸੇ ਚ ਮਾਰਦਾ ਮੈਨੂੰ।
ਕਿੱਥੇ ਮੁੰਡਾ?
ਉਹਨੇ ਮੁੰਡਾ ਨੂੰ ਪਿਛਲੀ ਵਾਰੀ ਲਿਆਇਆ ਸੀ ਕੈਂਪ ਤੇ, ਹੁਣ ਨਹੀਂ ਆਇਆ।
ਆਇਆ ਨਹੀਂ ਜੀ, ਨਾਲ ਲੈ ਜਾਣ ਆਇਆ ਨਹੀਂ ਜੀ ਨਾਲ।
ਉਹ ਕਹਿੰਦਾ ਮੈਂ ਨਹੀਂ ਜਾਣਾ। ਉਹ ਦਰਵਾਜ਼ੇ ਬੰਦ, ਬੜਾ
ਕਿੱਥੇ ਰਹਿੰਦਾ?
ਇੱਥੇ ਰਹਿੰਦੇ, ਲੁਧਿਆਣੇ ਰਹਿੰਦੇ ਜੀ, ਕਲਕੱਤਾ ਗੁਰਦੁਆਰੇ ਦੇ ਕੋਲ।
ਦੁਖੀ ਹੈ।
ਹਾਂਜੀ, ਤੁਸੀਂ ਮੈਨੂੰ ਮਿਲੇ ਸੀ ਉਸ ਦਿਨ, ਆਪਣੀ ਗੱਲ ਹੋਈ ਸੀ।
ਹਾਂਜੀ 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 ਹਾਂਜੀ।
ਕੋਈ ਨਾ, ਅਸੀਂ
ਇਹ ਅਨੰਦਪੁਰ ਸਾਹਿਬ ਤੋਂ ਆ ਕੇ ਮੈਨੂੰ ਲਿਆ ਕੇ
ਰੋਣਾ ਨਹੀਂ ਬਾਪੂ, ਰੋਣਾ ਨਹੀਂ, ਰੋਣਾ ਨਹੀਂ ਮੇਰੇ ਪਿਓ, ਰੋਣਾ ਨਹੀਂ।
ਮੇਰਾ ਬੜਾ ਦੁਖੀ।
ਕੋਈ ਗੱਲ ਨਹੀਂ, ਫਿਕਰ ਨਾ ਕਰੋ। ਉਹ ਖੜਕਾ ਦੋ ਜੀ ਸਕਰੀਨ।
ਅਸੀਂ ਦੋਵੇਂ ਆ, ਇੱਕ ਮੈਂ, ਇੱਕ ਲੜਕਾ, ਇੱਕ ਰੋਟੀ ਵਾਲੀ ਬੀਬੀ, ਉਹ ਤੰਗ ਹੈ। ਉਹ ਮੁੰਡਾ ਵੇਖਦਾ ਵੇ, ਮੈਂ ਰਜਾਈ ਚ ਵੜ ਜਾਂਦਾ। ਫਿਰ 15 ਮਿੰਟ ਦਾ ਅੱਧੇ ਘੰਟੇ ਦੇਖਦਾ ਬਾਪੂ ਸੌਂ ਗਿਆ ਤੇ ਚੁੱਪ ਕਰ ਜਾਂਦਾ। ਜੇ ਜਾਗਦਾ ਤਾਂ ਫਿਰ ਮੈਨੂੰ ਮਾਰਦਾ।
ਆ ਮਾਈਕ ਬੰਦ ਕਰੋ ਇੱਕ ਜੀ। ਜੀ
ਉਹ ਮੈਨੂੰ ਜਾਗਦੇ, ਤੁਸੀਂ ਉਹਨੂੰ ਦਾਖਲ ਕਰ ਲਓ ਜਾਂ ਮਹੀਨੇ ਕੁ ਦੀ ਦਵਾਈ ਦੇ ਦਿਓ। ਮੈਂ ਬੜਾ ਪਰੇਸ਼ਾਨ ਹਾਂ, ਮੈਨੂੰ ਆਪ ਘਬਰਾਹਟ ਹੋ ਜਾਂਦੀ ਹੈ। ਫਿਰ ਕੁਝ ਨਹੀਂ ਸੁਝਦਾ, ਸਿਰ ਦਰਦ, ਫਿਰ ਕੋਈ ਗੋਲੀ ਖਾ, ਫਿਰ ਖੰਘ ਸ਼ੁਰੂ ਹੋ ਜਾਂਦੀ ਹੈ। ਉਹ ਪੁੱਤਰ, ਮੈਨੂੰ ਵੀ ਕੋਈ ਦਵਾਈ ਦੇ ਦਿਓ, ਮੈਂ ਬਚ ਜਾਵਾਂ। ਬੜਾ ਦੁਖੀ ਹੋ ਗਿਆ ਅੱਜ।
ਕੋਈ ਨਾ ਬਾਪੂ, ਤੁਸੀਂ ਮੈਨੂੰ ਇਹ ਦੱਸੋ ਬੱਚੇ ਕਿੰਨੇ ਆ ਤੁਹਾਡੇ? ਕਿੰਨੇ ਬੱਚੇ ਆ?
ਆਹ ਤਿੰਨ ਕੁੜੀਆਂ, ਇਹ ਛੋਟੀ ਹੈ ਸਾਡੇ ਨਾਲ, ਇਹ ਤੋਂ ਛੋਟਾ ਮੁੰਡਾ 42 ਸਾਲ ਦਾ।
ਤਿੰਨ ਕੁੜੀਆਂ, ਇੱਕ ਮੁੰਡਾ।
ਆ ਉਹ ਵਾਈਫ ਦੀ ਡੈਥ ਹੋ ਗਈ।
ਠੀਕ ਹੈ। ਮੁੰਡੇ ਨੂੰ ਪ੍ਰੋਬਲਮ ਕੀ ਹੈ? ਵਾਈਫ ਦੀ ਡੈਥ ਹੋ ਗਈ। ਮੁੰਡੇ ਨੂੰ ਪ੍ਰੋਬਲਮ ਕਿੰਨੇ ਸਾਲਾਂ ਤੋਂ ਸ਼ੁਰੂ ਹੋਈ ਹੈ?
ਹੁਣ ਤੋਂ
ਮੁੰਡੇ ਦੀ ਪ੍ਰੋਬਲਮ ਕਿੰਨੇ ਸਾਲ ਹੋ ਗਏ ਹੋਈ ਨੂੰ?
ਇਹ ਸਾਲ ਡੂਢ ਸਾਲ ਤੋਂ ਮੈਨੂੰ ਜ਼ਿਆਦਾ ਦੁਖੀ ਕਰ ਰਿਹਾ।
ਨਹੀਂ, ਪਹਿਲਾਂ ਠੀਕ ਸੀ?
ਪਹਿਲਾਂ ਠੀਕ ਸੀਗਾ, ਲੇਕਿਨ ਹੱਥ ਨਹੀਂ ਸੀ ਚੁੱਕਦਾ,
ਵਿਆਹ ਹੋਇਆ?
ਨਹੀਂ ਜੀ,
ਨਾ ਕੁਝ ਨਹੀਂ ਕੀਤਾ।
ਪੜਿਆ ਕਿੰਨਾ?
ਵਾਈਫ ਦੀ ਡੈਥ ਹੋਣ ਕਾਰਨ
ਮੈਂਟਲੀ ਪ੍ਰੋਬਲਮ ਸ਼ੁਰੂ ਤੋਂ ਹੈਗੀ, ਪਰ ਹੁਣ ਅਟੈਕ ਜ਼ਿਆਦਾ ਕਰਦਾ ਜੀ। ਜਦੋਂ ਇਹ ਇਕੱਲੇ ਹੁੰਦੇ ਨਾ ਬਸ ਫਿਰ, ਨਹੀਂ ਜੀ, ਜਦੋਂ ਇਹ ਇਕੱਲੇ ਹੁੰਦੇ ਨਾ ਬਸ ਉਸੇ ਫਿਰ।
ਪੜਿਆ ਵੀ ਨਹੀਂਗਾ।
ਵਾਈਫ ਦੀ ਡੈਥ ਕਾਰਨ ਮੈਨੂੰ ਪ੍ਰੋਬਲਮ ਹੋ ਗਈ। ਹੌਲੀ ਹੌਲੀ ਸ਼ੁਕਰ ਹੈ ਬਚਾਅ ਹੋ ਗਿਆ। ਹੁਣ ਬੇਟਾ ਮੇਰੀ ਹੈਲਪ ਕਰੋ, ਮੇਰਾ ਜੀਣਾ ਮੁਸ਼ਕਲ।
ਕੰਮ ਕਰਦਾ ਸੀ ਕੋਈ ਪਹਿਲਾਂ?
ਕੁਝ ਵੀ ਨਹੀਂ ਕਰਦਾ ਜੀ, ਕੁਝ ਵੀ ਨਹੀਂ ਕਰਦਾ ਜੀ, ਸ਼ੁਰੂ ਤੋਂ ਹੀ ਹੈ ਜੀ।
ਪਹਿਲਾਂ ਸ਼ੁਰੂ ਤੋਂ ਨਹੀਂ ਕੀਤਾ? ਤੁਸੀਂ ਕੀ ਕੰਮ ਕਰਦੇ ਸੀ?
ਮੈਂ ਪੁੱਤਰ ਡਾਕਖਾਨੇ ਦਾ ਕੰਮ ਕਰਨਾ, ਏਜੰਟੀ ਦਾ, ਕਮਿਸ਼ਨ ਵਾਲਾ।
ਕਮਿਸ਼ਨ ਏਜੰਟ ਹੋ?
ਹਾਂ, ਉਹ ਡਾਕਖਾਨੇ 'ਚ ਡਿਪੋਜ਼ਿਟ ਜਮ੍ਹਾਂ ਕਰਾਉਣ ਦਾ।
ਕਾਹਦੇ? ਹਾਂ ਹਾਂ ਹੂੰ ਹੂੰ।
ਉਹ ਹੌਲੀ ਹੌਲੀ ਹੁਣ ਮੇਰੇ ਕੋਲ ਨਹੀਂ ਆਉਣ ਜਾਣ ਲਈ, ਪਰ ਮੈਂ ਗਿਰ ਗਿਆ ਸੀਗਾ, ਬੁਰਾ ਹਾਲ ਹੋ ਗਿਆ ਮੇਰਾ।
ਕੀ ਨਾਂ ਤੁਹਾਡਾ?
ਇਕਬਾਲ ਸਿੰਘ।
ਤੁਹਾਡੇ ਬੇਟੇ ਦਾ ਕੀ ਨਾਂ?
ਅਰਜੀਤ ਸਿੰਘ।
ਰਣਜੀਤ?
ਹਰਜੀਤ।
ਅਰਜੀਤ, ਹਾਂ।
ਹਰਜੀਤ ਸਿੰਘ। ਤੁਸੀਂ ਹੁਣ ਦੱਸੋ, ਉਹਨੂੰ ਲੈ ਕੇ ਆਈਏ ਅਸੀਂ ਜਾ ਕੇ?
ਉਹ ਪੁੱਤਰ
ਹਾਂਜੀ ਹਾਂਜੀ।
ਕੋਈ ਨਾ, ਅਸੀਂ ਲੈ
ਲਿਆਓ, ਮੈਂ ਤਾਂ ਬੜੀ ਵਾਰੀ ਰਿਕਾਂ ਵੀ ਮਾਰੀਆਂ, ਮਿੰਨਤਾਂ ਵੀ ਕੀਤੀ।
ਤੁਹਾਨੂੰ ਨਾਲ ਰਹਿਣਾ ਪਊ ਇੱਥੇ। ਰਹੋਗੇ? ਤੁਹਾਨੂੰ ਨਾਲ ਰਹਿਣਾ ਪਊ ਇੱਥੇ।
ਉਹ ਨਹੀਂ ਪੁੱਤਰ, ਮੇਰੇ ਕੋਲ ਨਹੀਂ ਰਹਿਣ ਹੁੰਦਾ।
ਮੈਨੂੰ ਉਹਨੂੰ ਵੇਖਣਾ ਤੇ ਮੈਨੂੰ ਆਣਾ ਪਤਾ ਨਹੀਂ ਕੀ ਕੀ
ਅਸੀਂ ਤੇ
ਨਹੀਂ, ਉਹਨੂੰ ਅਸੀਂ ਸਾਂਭ ਲਾਂਗੇ, ਆਪੇ ਸੰਭਾਲਾਂਗੇ ਅਸੀਂ।
ਹੋਣਾ।
ਤੁਸੀਂ ਸਿਰਫ ਉਹਦੇ ਨੇੜੇ ਤੇੜੇ ਰਹਿਣਾ। ਤੁਹਾਨੂੰ ਰਹਿਣ ਨੂੰ ਮੰਜਾ ਦੇ ਦਾਂਗੇ, ਦਵਾਈ ਦਾਰੂ ਵੀ ਤੁਹਾਨੂੰ ਦਵਾਵਾਂਗੇ, ਤੁਹਾਡੀ ਮਦਦ ਵੀ ਕਰਾਂਗੇ।
ਨਹੀਂ ਪੁੱਤਰ, ਮੇਰੇ ਕੋਲ ਉਹ ਬੇਟਾ ਜੀ, ਮੇਰੇ ਤੇ ਇੰਨੀ ਕਿਰਪਾ ਕਰੋ ਕਿ ਮੈਨੂੰ ਜਿਹੜੀ ਉਹ ਦਾਲ ਰੋਟੀ ਡਾਹਨੇ ਦੀ ਮਿਲਦੀ ਹੈ ਨਾ, ਹੁਣ ਮੈਂ ਕਸਟਮਰਾਂ ਨੂੰ ਮਿੰਨਤਾਂ ਕੀਤੀਆਂ ਨੇ, ਉਹ ਮੇਰੇ ਘਰ ਆ ਜਾਂਦੇ ਨੇ, ਘਰ ਹੀ ਕਾਪੀ ਦੇ ਜਾਂਦੇ ਨੇ, ਉਹ ਮੈਂ ਜਾ ਕੇ ਬਣਾ ਕੇ ਫਿਰ ਘਰ ਆ ਦੇਣਾ।
ਤੁਸੀਂ ਸਾਡੇ ਕੋਲੇ ਇੱਥੇ ਬੈਠ ਕੇ ਕਲੈਰੀਕਲ ਦਾ ਕੰਮ ਕਰੀ ਚੱਲੋ, ਤੁਹਾਨੂੰ ਮਹੀਨੇ ਦੀ ਤਨਖਾਹ ਦੇਵਾਂਗੇ 10,000 5,000।
ਉਹ ਪੁੱਤਰ ਕੋ ਨਹੀਂ, ਹੁਣ ਮੇਰਾ ਕੁਝ ਨਹੀਂ, ਹੁਣ ਮੇਰੇ ਕੋਲ ਲੋੜ।
ਤੁਹਾਨੂੰ ਘੱਟੋ ਘੱਟ ਐਂ ਤਾਂ ਲੱਗੂ ਵੀ ਤੁਸੀਂ ਆਪਦੀ ਕਿਰਤ ਕਮਾਈ ਕਰਦੇ ਹੋ।
ਅੱਗੇ ਤ੍ਰੈ ਫੁਲਕੇ ਖਾਂਦਾ ਸੀ, ਹੁਣ ਦੋ ਖਾਣਾ, ਨਹੀਂ ਕੁਝ ਹੁੰਦਾ ਮੇਰੇ ਕੋਲ।
ਨਹੀਂ, ਉਹ ਸਾਡੇ ਕੋਲ ਵੀ ਰਹਿ ਕੇ ਰਾਜੀ ਨਹੀਂ ਜੋ ਕਹਿੰਦੇ ਮੈਂ ਤਾਂ ਆਪਣੇ ਘਰ ਹੀ ਠੀਕ ਆ।
ਉਹ
ਨਹੀਂ, ਉਹਨੂੰ ਅਸੀਂ ਇੱਥੇ ਰੱਖ ਲਾਂਗੇ ਜੀ,
ਉਹਨੂੰ ਹੀ ਰੱਖ ਲਓ ਜੀ, ਕੁਝ
ਹਾਂ,
ਇਹਨਾਂ ਨੂੰ ਨਾਲ ਰਹਿਣਾ ਪਊਗਾ।
ਸੈੱਟ ਹੋ ਜਾਏ।
ਉਹ ਨਾ ਪੁੱਤਰ, ਇਹਨਾਂ ਨੂੰ
ਥੋੜੇ ਦਿਨ ਦੇਖਣਾ ਪਊ ਸਾਨੂੰ ਵੀ ਨਾ, ਥੋੜੇ ਦਿਨ 15-20 ਦਿਨ ਪਹਿਲਾਂ ਚੈੱਕ ਕਰਨਾ ਪਊ। ਇਹ ਬਾਪੂ ਜੀ ਨਾਲ ਰਹਿਣਗੇ, ਆਪਾਂ ਉਹਨਾਂ ਨੂੰ ਇੱਥੇ ਐਡਮਿਟ ਕਰ ਲੈਂਦੇ ਆ।
ਉਹਨੂੰ ਬੇਟਾ ਜੀ, ਮੈਂ ਹੱਥ ਜੋੜਨਾ, ਸੁਣੋ ਸੁਣੋ ਮੇਰੀ ਬੇਨਤੀ, ਉਹਨੂੰ ਇਕੱਲੇ ਨੂੰ ਤੁਸੀਂ ਰੱਖ ਲਓ।
ਕੋਈ ਨਾ ਮਾਂ, ਬਾਪੂ ਹੱਥ ਨਾ ਜੋੜ।
ਅਗਰ ਕੋਈ ਇਹੋ ਜਿਹੀ ਗੱਲ ਹੈ ਨਾ ਤੇ ਮਹੀਨੇ ਕੁ ਦੀ ਉਹਦੀ ਦਵਾਈ ਦੇ ਦਿਓ, ਅਸੀਂ ਕਰਕੇ ਜਿਸ ਤਰ੍ਹਾਂ ਵੀ ਰੱਬ ਦੇ ਸਹਾਰੇ ਮਹੀਨਾ ਕੱਢ ਲਵਾਂਗੇ, ਜੇ ਉਹ ਠੀਕ ਹੋ ਜਾਏ ਤੇ।
ਕੋਈ ਨਾ ਬਾਪੂ, ਅਸੀਂ ਲੈ ਕੇ ਆਵਾਂਗੇ, ਤੂੰ ਫਿਕਰ ਨਾ ਕਰ।
ਬਸ ਮੇਰੇ ਤੇ ਮਿਹਰਬਾਨੀ ਕਰੋ, ਮੈਨੂੰ ਨਾ ਰੱਖੋ ਇੱਥੇ। ਕਿਉਂ ਮੈਂ ਪਹਿਲੀ ਵਾਰੀ ਆਇਆ ਸੀ ਨਾ, ਇਹ ਅੱਗੇ ਪਿੱਛੇ ਮਰੀਜ਼ਾਂ ਨੂੰ ਵੇਖਿਆ ਨਾ, ਮੇਰਾ ਹੌਸਲਾ ਹੋਰ ਟੁੱਟ ਗਿਆ।
ਨਹੀਂ, ਉਹਦਾ ਤੁਸੀਂ ਅੱਜ ਇਕੱਠ ਬਹੁਤ ਆ ਨਾ, ਜਦੋਂ ਆਮ ਦਿਨ ਹੁੰਦੇ ਉਦੋਂ ਇਕੱਠ ਨਹੀਂ ਹੁੰਦਾ ਇੰਨਾ।
ਨਹੀਂ ਨਹੀਂ, ਜਦੋਂ ਪਹਿਲੀ ਵਾਰੀ ਆਏ ਸੀ ਨਾ, ਉਦੋਂ ਕੋਈ ਸੀ ਰਸ਼ ਇੱਥੇ। ਉਹ ਅੰਦਰ ਹੀ ਜਿਹੜੇ ਮਰੀਜ਼ ਐਡਮਿਟ ਸੀ ਨਾ, ਉਹਨਾਂ ਦੇ ਦਰਸ਼ਨ ਕਰਕੇ ਨਾ ਮਨ ਬੜਾ ਉਲਝਿਆ ਕਿ ਮੈਂ ਹੁਣ ਕੀ ਬਣੂਗਾ ਮੁੰਡੇ ਦਾ।
ਕੋਈ ਨਾ ਬਾਪੂ, ਅਸੀਂ ਤੇਰੇ ਪੁੱਤ ਆ, ਮੈਂ ਤੈਨੂੰ ਉਦੋਂ ਵੀ ਕਿਹਾ ਸੀ, ਅਸੀਂ ਉਹਨੂੰ ਰੱਖ ਲਾਂਗੇ, ਅਸੀਂ ਉਹਦੇ ਭਰਾ ਵਾਂ, ਅਸੀਂ ਉਹਦੀ ਸੰਭਾਲ ਵੀ ਕਰਾਂਗੇ। ਵਾਹਿਗੁਰੂ ਕਿਰਪਾ ਕਰਨ ਉਹ ਸਾਡੇ ਕੋਲ ਇੱਥੇ ਰਹਿ ਕੇ ਆਪਦਾ ਜੀਵਨ ਬਤੀਤ ਕਰ ਸਕੇ। ਕੋਈ ਨਾ,
ਨਹੀਂ ਨਹੀਂ, ਜਿੱਥੇ ਤੱਕ ਮੇਰੇ ਦਿਲ ਕਹਿੰਦਾ ਕਿ ਤੁਸੀਂ ਕਿਰਪਾ ਕਰੋਗੇ ਨਾ, ਉਹ ਮਹੀਨੇ ਦੋ ਮਹੀਨੇ ਚ ਠੀਕ ਹੋ ਜਾਏਗਾ।
ਕੋਈ ਨਾ, ਕੋਈ ਨਾ,
ਕਿਉਂ ਸਭ ਤੋਂ ਵੱਡਾ ਉਹਨੂੰ ਚੱਕਰ, ਜਦੋਂ ਗੁੱਸਾ ਹੁੰਦਾ ਨਾ, ਉਹ 10-15 ਮਿੰਟ ਇੰਨਾ ਅੱਗ ਬਬੂਲਾ ਹੁੰਦਾ, ਨਾ ਕੋਈ ਸਾਹਮਣੇ ਆਵੇ ਨਾ, ਦਰਵਾਜ਼ੇ ਭੰਨੂਗਾ, ਫਿਰ ਦਰਵਾਜ਼ੇ ਨਹੀਂ ਸਕੂਟਰ ਨੂੰ ਐ ਕਰੂਗਾ। ਪਰ ਮੈਂ ਨਾ ਉਹ ਟੁੱਟ ਗਿਆ ਤੇ ਫਿਰ ਠੀਕ ਕਰਾਉਣਾ ਪੈਣਾ। ਫਿਰ ਮੈਂ ਆ ਕੇ ਕਹਿਣਾ ਨਾ ਕਰ ਨਾ ਕਰ, ਫਿਰ ਮੈਂ ਉਹਨੂੰ ਛੱਡ ਕੇ ਮੈਨੂੰ ਮਾਰਨਾ ਸ਼ੁਰੂ ਕਰ ਦਿੰਦਾ। ਉਹ ਪੁੱਤਰ ਕਿਰਪਾ ਕਰੋ ਮੇਰੇ ਤੇ।
ਕੋਈ ਨਾ ਬਾਪੂ,
ਬਸ ਉਹ ਇਹ ਕਿਉਂ ਕਿ ਮੈਨੂੰ ਉੱਥੇ ਘਰ 'ਚ ਬੈਠੇ ਨੇ ਤੇ ਮੇਰਾ ਜਿਹੜਾ ਭੈਣ ਭਰਾ ਬਣੇ ਨੇ, ਉਹ ਮੇਰਾ ਠੀਕ ਆ, ਮੈਂ ਉੱਥੇ ਇਹ ਮੇਰੀ ਸਿਰਦਰਦੀ ਘਟਾ ਦੇ ਬਸ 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 ਬਸ।
ਕੋਈ ਨਾ, ਕੋਈ ਨਾ, ਕੋਈ ਨਾ, ਅਸੀਂ ਪੂਰੀ ਮਦਦ ਕਰਾਂਗੇ, ਅਸੀਂ ਆ ਜਾਂਗੇ, ਆਵਾਂਗੇ ਅਸੀਂ ਤੇਰੇ ਕੋਲ।
ਕਿਉਂ
ਕੋਈ ਨਾ ਭੈਣੇ, ਤੁਸੀਂ ਸਾਡਾ ਨੰਬਰ ਸ਼ੇਅਰ ਕਰ ਲਓ ਆਪਣਾ, ਅਸੀਂ ਆਵਾਂਗੇ ਤੁਹਾਡੇ ਕੋਲੇ। ਵੀਰੇ ਨੂੰ ਨੰਬਰ ਲਿਖਾ ਦਿਓ ਆ, ਤੁਸੀਂ ਸਾਡਾ ਨੰਬਰ ਨੋਟ ਕਰ ਲਓ।
ਇਹਨਾਂ ਦਾ
ਠੀਕ ਹੈ ਜੀ।
ਬਾਕੀ ਨੰਬਰ ਤਾਂ ਬਿਜ਼ੀ ਹੁੰਦੇ ਨੇ ਬਹੁਤ। ਤੁਹਾਨੂੰ ਅਸੀਂ ਇੱਕ ਨੰਬਰ ਦਿੰਦੇ ਹਾਂ, ਤੁਸੀਂ ਉਹਦੇ ਤੇ ਸਾਨੂੰ ਫੋਨ ਕਰਿਓ, ਅਸੀਂ ਇੱਕ ਅੱਧੇ ਦਿਨ 'ਚ ਪ੍ਰੋਗਰਾਮ ਬਣਾ ਕੇ ਤੁਹਾਡੇ ਕੋਲ ਆ ਜਾਂਗੇ।
ਬੇਟਾ ਜੀ,
ਠੀਕ ਹੈ, ਠੀਕ ਹੈ।
ਠੀਕ ਹੈ ਭੈਣੇ?
ਬੇਟਾ ਜੀ, ਇਹਨਾਂ ਦਾ ਨਾਮ ਜਾਣਦੇ ਹੋ?
ਹਾਂਜੀ ਹਾਂਜੀ, ਹਾਂਜੀ ਹਾਂਜੀ।
ਹੈਂ? ਉਹ ਨੰਬਰ ਇਹਨਾਂ ਦਾ ਲੈ ਲਓ।
ਉਹ ਕਹਿੰਦੇ ਪਏ ਆ।
ਬਾਬਾ ਪੁੱਤਰ, ਸਭ ਤੋਂ ਵੱਡੀ ਸੇਵਾ ਹੈ।
ਕੋਈ ਨਾ ਬਾਪੂ, ਪਰ ਰੋ ਨਾ, ਰੋ ਨਾ ਬਾਪੂ, ਰੋ ਨਾ ਮੇਰਾ ਪਿਓ, ਰੋ ਨਾ ਮੇਰਾ ਪਿਓ, ਰੋਣਾ ਨਹੀਂ, ਰੋਣਾ, ਰੋਣਾ ਨਹੀਂ, ਨਾ ਕੋਈ ਨਾ, ਰੋਣਾ।
ਦੁਖੀ ਹੋ ਗਿਆ।
ਬੁੱਢੇ ਬਾਰੇ ਬੰਦਾ ਕੀ ਕਰੇ। ਤੁਹਾਡਾ ਕੀ ਨਾਂ? ਇਕਬਾਲ ਸਿੰਘ।
ਮੇਰਾ ਇੱਕ ਬਾਤ 83 ਸਾਲ ਉਮਰ ਹੋ ਗਈ ਮੇਰੀ, ਉਹ 42 ਸਾਲ ਦਾ।
ਇਕਬਾਲ ਸਿੰਘ। 42। ਉਹਦਾ ਕੀ ਨਾਮ ਆ?
Harjeet Singh, Harjeet, HARJ।
Ranjit Singh. Harjeet, Harjeet Singh. ਤੁਸੀਂ ਲੁਧਿਆਣੇ ਡਾਕਖਾਨੇ ਦੇ ਬਾਹਰ ਬਹਿੰਦੇ ਹੋ? ਬਹਿੰਦੇ ਸੀ ਪਹਿਲਾਂ?
ਪਹਿਲਾਂ ਮੈਂ ਸੀ, ਹੁਣ ਉਹ ਨਾ ਮਾਤਰ ਕੰਮ ਹੁੰਦਾ, ਉਹ ਘਰੋਂ ਤਿਆਰ ਕਰਕੇ ਲੈ ਜਾਣਾ ਤੇ ਉੱਥੇ ਉਹ ਜਾਣਦੇ।
ਹਾਂਜੀ ਹਾਂਜੀ,
30 ਸਾਲ ਹੋ ਗਏ ਮੈਨੂੰ ਇੱਥੇ, ਤੇ ਉਹ ਮੈਂ ਦੇ ਆਉਣਾ। ਉਹ ਦੂਜੇ ਦਾ ਕੰਮ ਛੱਡ ਕੇ ਮੇਰਾ ਕੰਮ ਪਹਿਲਾਂ ਛੱਡ ਦਿੰਦੇ ਨੇ। ਉਹ ਮੈਂ ਕਰਕੇ ਫਿਰ ਘਰ ਟੁਰ ਜਾਂਦਾ ਤੇ ਬੇਟਾ ਬਸ
ਬਸ ਬਸ ਬਸ, ਬਾਰ ਬਾਰ ਨਹੀਂ ਕਹਿਣਾ। ਹੱਥ ਨਾ ਜੋੜ, ਮੈਂ ਤਾਂ ਤੇਰਾ ਪੋਤਾ ਪਿਆ ਵਾ, ਪੋਤਾ।
ਬਾਬਾ ਮੈਂ ਕੀ ਕਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਪੂ ਨੇ, ਇਕਬਾਲ ਸਿੰਘ ਜੀ ਨੇ ਆਪਣੀ ਜ਼ਿੰਦਗੀ 'ਚ ਕਿੰਨਾ ਸੰਘਰਸ਼ ਕੀਤਾ।
ਚਲੋ ਪੁੱਤਰ,
ਇਹ ਸਾਊ ਰੱਬ ਬੰਦੇ, ਰੱਬ ਰੂਪੀ, ਕਦੇ ਕਿਸੇ ਨਾਲ ਧੋਖਾ ਨਹੀਂ, ਕਦੇ ਕਿਸੇ ਨਾਲ ਮੰਨ ਲਓ ਇਸ ਤਰ੍ਹਾਂ ਦੀ ਕੋਈ ਬੇਈਮਾਨੀ ਨਹੀਂ ਕਰੀ, ਆਪਣੀ ਕਿਰਤ ਕਰਦੇ ਨੇ। 30 ਸਾਲ ਲੁਧਿਆਣੇ ਡਾਕਖਾਨੇ ਦੇ ਬਾਹਰ ਕਮਿਸ਼ਨ ਏਜੰਟ ਬਣ ਕੇ,
ਜਾਨ ਦੇ ਵਿੱਚ ਹੀ, ਬਾਹਰ ਨਹੀਂ, ਵਿੱਚ ਹੀ।
ਵਿੱਚ ਹੀ ਬਾਹਰਲੇ ਅੰਦਰਲੇ ਪਾਸੇ, ਹਾਂ, ਉੱਥੇ ਬੈਠ ਕੇ ਟਿਕਟਾਂ ਵੇਚਣੀਆਂ ਜਾਂ ਹੋਰ ਉਹ ਚੀਜ਼ ਦਾ ਕੰਮ ਕਰਦੇ ਆ।
ਉਹ ਜਿਹੜੇ ਕਾਊਂਟਰ ਹੈ ਬਣਾ,
ਕਿਸੇ ਨੂੰ ਕੋਈ ਡਾਕਖਾਨੇ 'ਚ ਕੰਮ ਆ, ਫਾਰਮ ਭਰਨਾ ਕਿਸੇ ਦਾ, ਕਿਸੇ ਦਾ ਵਾਊਚਰ ਭਰਨਾ, ਉਹ ਕੰਮ ਕਰਦੇ ਆ। ਇਦਾਂ ਹੀ ਕੰਮ ਕਰ ਕਰ ਆਪਣੀਆਂ ਬੇਟੀਆਂ ਵਿਆਹਤੀਆਂ ਤਿੰਨ, ਆਪਣੇ ਆਪਣੇ ਘਰੇ ਰੰਗੀ ਵਸਦੀਆਂ, ਵਾਹਿਗੁਰੂ ਦੀ ਕਿਰਪਾ ਨਾਲ ਵਧੀਆ ਰੋਟੀ ਪਾਣੀ ਪਰਿਵਾਰ ਦਾ ਚੱਲਦਾ।
ਇਹ ਛੋਟੀ ਹੈ। ਇਹ ਅਨੰਦਪੁਰ ਸਾਹਿਬ ਤੋਂ ਪਹਿਲਾਂ ਮੇਰੇ ਕੋਲ ਲੁਧਿਆਣੇ ਆਉਂਦੇ ਨੇ, ਫਿਰ ਮੈਨੂੰ ਲੈ ਕੇ ਤੇ ਇੱਥੇ ਆਉਂਦੇ ਪਿੱਛੇ ਬਚਨ।
ਇੱਥੇ ਰਹਿੰਦੇ ਕਿੱਥੇ ਹੋ ਭੈਣ ਜੀ? ਲੁਧਿਆਣੇ ਬਾਪੂ ਜੀ
ਕਲਗੀਧਰ ਗੁਰਦੁਆਰੇ ਦੇ ਕੋਲ।
ਲੁਧਿਆਣਾ ਸੁਬਾਨੀ
ਉੱਥੇ ਮਹੱਲੇ 'ਚ ਰਹਿੰਦੇ ਆ?
ਹਾਂਜੀ ਹਾਂਜੀ
ਬਿਲਡਿੰਗ,
ਘਰ ਇਹਨਾਂ ਦਾ ਆਪਣਾ ਤੁਹਾਡਾ ਇਹਨਾਂ ਦੇ
ਹਾਂਜੀ ਹਾਂਜੀ, ਰੜੀ ਮੱਲਾ।
ਕਲਗੀਧਰ ਗੁਰਦੁਆਰੇ ਦਾ ਅਗਲਾ ਚੌਂਕ, ਇਹ ਸੁਬਾਨੀ ਬਿਲਡਿੰਗ ਦਾ ਅਗਲਾ ਚੌਂਕ, ਗਲੀ ਹੈ ਸਾਹਮਣੇ ਹੀ, ਤੀਜਾ ਮਕਾਨ ਹੈ।
ਰੜੀ ਮਹੱਲਾ। ਠੀਕ ਆ, ਮੈਂ ਆਉਂਗਾ ਉੱਥੇ ਆਪ, ਫਿਕਰ ਨਾ ਕਰੋ, ਅਸੀਂ ਆਵਾਂਗੇ।
ਪਹਿਲਾਂ ਠੀਕ ਸੀਗਾ। 25 ਸਾਲ ਮੈਂ ਜਥੇਦਾਰੀ ਕੀਤੀ ਹੈ ਸ਼੍ਰੋਮਣੀ ਅਕਾਲੀ ਦਲ ਦੀ ਸੇਵਾ 'ਚ, ਤੇ ਕਿਸੇ ਨੂੰ ਮੈਂ ਮੁਸ਼ਕਲ ਨਹੀਂ ਹੋਣ ਦਿੱਤੀ। ਹੁਣ ਮੈਨੂੰ ਆ ਸਾਲ ਡੂਢ ਸਾਲ ਦਾ ਮੁੰਡੇ ਨੇ ਦੁਖੀ ਕਰਤਾ। ਅੱਗੇ ਮੈਨੂੰ ਨਹੀਂ ਸੀ ਮੁਸ਼ਕਲ ਹੁੰਦੀ, ਜਿਹੜਾ ਮੇਰੇ ਤੇ ਹੱਥ ਚੁੱਕਦਾ ਨਾ, ਉਹ ਮੈਨੂੰ ਡਰ ਹੈ ਕਿਸੇ ਵੇਲੇ ਮੇਰੀ ਛੁੱਟੀ ਨਾ ਹੋਵੇ।
ਸ਼੍ਰੋਮਣੀ ਅਕਾਲੀ ਦਲ ਐ ਨਾ ਕਹੋ, ਐ ਨਾ ਕਹੋ। ਅਕਾਲੀ ਦਲ 'ਚ ਤੁਸੀਂ ਉਹਨਾਂ ਦੇ ਜਥੇਦਾਰ ਸੀਗੇ, ਇਲਾਕੇ ਦੇ, ਏਰੀਏ ਦੇ ਜਥੇਦਾਰ।
ਜਥੇਦਾਰ ਸੀ। ਹਾਂਜੀ, ਹਾਂ, ਏਰੀਆ
ਕੋਈ ਨਾ ਬਾਪੂ, ਤੁਸੀਂ ਇੰਨੀ ਸੇਵਾ ਕੀਤੀ ਹੈ ਕੌਮ ਦੀ, ਮਹਾਰਾਜ ਮਿਹਰ ਕਰਨ, ਅਸੀਂ ਤੁਹਾਡੇ ਨਾਲ ਆ।
ਉਹ ਇਹ ਜਥੇਦਾਰ ਹੀਰਾ ਸਿੰਘ ਆਪਣੀ ਭਰਾ ਮੇਰੇ ਹੈ, 84 ਦੇ ਦੰਗੇ ਦਾ ਪੰਜਾਬੀ ਸੂਬੇ ਦਾ ਮੋਰਚਾ ਲੱਗਿਆ। ਅਸੀਂ ਕਲਗੀਧਰ ਗੁਰਦੁਆਰਾ ਐਡਾ ਹੋਏ ਸੀ, ਇੱਥੋਂ ਜੱਥੇ ਲਾ ਕੇ ਅੰਮ੍ਰਿਤਸਰ ਜਾਂਦੇ ਸੀ ਤੇ ਪਹਿਲਾ ਨੰਬਰ ਮੇਰਾ 106 7 ਵਾਰੀ ਮੈਂ ਜੱਥੇ ਲੈ ਕੇ ਗਿਆ। ਕਿਸੇ ਜਥੇਦਾਰ ਨੂੰ ਮੁਸ਼ਕਲ ਹੋਵੇ, ਉਹ ਕਹਿਣਾ, ਖਾਲਸਾ ਜੀ, ਸਾਡੇ ਕੋਲ ਬੰਦੇ ਥੋੜੇ ਨੇ, ਤੁਸੀਂ 15-20 ਬੰਦੇ ਨਾਲ ਲੈ ਕੇ ਸਾਡੇ ਨਾਲ ਅੰਮ੍ਰਿਤਸਰ ਚੱਲੋ।
ਗ੍ਰਿਫਤਾਰੀਆਂ ਦਿੱਤੀਆਂ।
ਅਸੀਂ ਕਿਹਾ ਸੱਚ ਬੱਚੇ, ਤੇ ਸਾਰਿਆਂ ਨਾਲ ਪਿਆਰ ਸਤਿਕਾਰ ਬਣਿਆ ਹੈ।
ਵਾਹਿਗੁਰੂ। ਗ੍ਰਿਫਤਾਰੀਆਂ ਵੀ ਦਿੱਤੀਆਂ।
ਹਾਂ, ਇਹ ਗ੍ਰਿਫਤਾਰੀਆਂ ਨਹੀਂ ਕਹੀ ਜਾਣਾ ਨਾ ਵਈ 106 7 ਸਰਟੀਫਿਕੇਟ ਇਹ ਬੱਚੇ ਬੁੱਚੇ ਸਾਰਿਆਂ ਨੂੰ ਲੈ ਕੇ ਅਸੀਂ ਉੱਥੇ ਜਾਂਦੇ ਸੀ।
ਗ੍ਰਿਫਤਾਰੀਆਂ ਦੇ ਆ ਨਾਲ ਤੁਸੀਂ ਵੀ ਗ੍ਰਿਫਤਾਰੀਆਂ ਦਿੰਦੇ ਹੋ।
ਹਾਂ, ਸਾਰੇ ਛੋਟੀਆਂ ਸੀ ਨਾ ਉਸ ਵੇਲੇ, ਤੇ ਸਾਰਿਆਂ ਨੂੰ ਨਾਲ ਲਾ ਕੇ ਜਾਂਦੇ ਸੀ। ਕਲਗੀਧਰ ਗੁਰਦੁਆਰੇ 9:30, 10 ਵਜੇ ਜੱਥਾ ਜਾਣਾ ਤੇ ਸਟੇਸ਼ਨ ਤੋਂ ਅੰਮ੍ਰਿਤਸਰ। ਫਿਰ
ਇਹ ਪੰਜਾਬੀ ਬੋਲਦੇ ਸੂਬੇ ਲਈ ਜਿਹੜੀਆਂ ਗ੍ਰਿਫਤਾਰੀਆਂ ਹੁੰਦੀਆਂ
ਹਾਂ, ਪੰਜਾਬੀ ਸੂਬੇ ਲਈ। ਹਾਂ,
ਧਰਮ ਯੁੱਧ ਮੋਰਚੇ ਦੇ ਹਾਂਜੀ ਹਾਂਜੀ, ਉਹਦੇ 'ਚ।
ਧਰਮ ਯੁੱਧ ਮੋਰਚੇ 'ਚ।
ਉਹ ਜੋ ਸੇਵਾ ਹੁੰਦੀ ਸੱਚੇ ਦਿਲੋਂ ਕੀਤੀ ਹੈ, ਕਿਸੇ ਨੂੰ ਨਾ ਕੱਚਾ ਪੈਸਾ ਦਵਾਨ ਦਿੱਤਾ ਨਾ ਲਿਆ, ਉਹ ਵਾਹਿਗੁਰੂ ਹੈ ਬਸ।
ਦੇਖੋ ਬਾਪੂ ਜੀ ਨੇ ਧਰਮ ਯੁੱਧ ਮੋਰਚੇ 'ਚ,
ਇਹ ਜੱਥਿਆਂ ਦਾ ਸਾਡੀ ਉਹ ਮੈਨੂੰ ਹੀਰਾ ਸਿੰਘ ਗਾਬੜੀਏ ਦੀ ਆਈ ਚਿੱਠੀ ਕਿ 6 ਮੈਂਬਰ ਤੁਸੀਂ ਘਰ ਦਿਓ, 2 ਆਪ ਤੇ 4 ਬੱਚੇ, 6 ਇਹ ਫਾਰਮਰ ਦੇ 10 ਲੱਖ ਕਰ ਦਿਓ ਤੇ ਤੁਹਾਨੂੰ 100-100 ਗਜ ਦਾ ਪਲਾਟ ਮਿਲੂਗਾ, ਨਾਲ 5 ਲੱਖ ਰੁਪਈਆ ਬਣਾਉਣ ਵਾਸਤੇ ਮਿਲੂਗਾ, ਤੇ ਉਹ ਤੁਸੀਂ 12 ਸਾਲਾਂ ਚ 15 ਲੱਖ ਰੁਪਈਆ ਵਾਪਸ ਕਰਨਾ ਹੈ, ਜਿਹੜਾ 30 ਲੱਖ ਮਿਲੇਗਾ। ਮੈਂ 10 ਲੱਖ ਨਹੀਂ ਕੀਤੇ, ਮੈਂ ਮੇਰਾ ਵੀਰ, ਮੈਂ ਵਧੀਆ ਪੈਸਾ ਆਪਣੇ ਪੈਸੇ ਦੇ ਨਾਲ ਨਹੀਂ ਲਾਣਾ।
ਵਾਹਿਗੁਰੂ ਵਾਹਿਗੁਰੂ।
ਮੈਂ ਆਪਣੀ ਜਿਹੜੀ ਸੇਵਾ ਉਹ ਠੀਕ ਹੈ, ਬਾਕੀ ਹੁਣ ਮੇਰਾ ਤੂੰ ਵੀ ਬੱਚਿਆਂ ਬਰਾਬਰ ਹੈ, ਇਹ ਮੇਰਾ ਦੁੱਖ ਕੱਟ ਦੇ। ਮੈਂ ਸਾਰੀ ਉਮਰ ਜਿੰਨੀ ਦੇਰ ਜੀਤਾ ਨਾ ਤੁਹਾਨੂੰ ਬੇਟਾ ਮੈਂ ਬੜਾ ਪਰੇਸ਼ਾਨ ਹਾਂ।
ਬਾਪੂ ਐ ਕਹਿਣਾ, ਐ ਨਾ ਕਹਿ, ਐ ਨਹੀਂ ਕਹਿਣਾ ਇਕਬਾਲ ਬਾਪੂ, ਐ ਨਹੀਂ। ਅਸੀਂ ਤੇਰੇ ਪੁੱਤ ਅਸੀਂ ਲੈ ਕੇ ਆਵਾਂਗੇ ਉਹਨੂੰ, ਅਸੀਂ ਸੰਭਾਲਾਂਗੇ ਉਹਨੂੰ, ਮਹੀਨਾ 2 ਮਹੀਨੇ ਜਿੰਨਾ ਵੀ ਰੱਖਣਾ ਪਊ ਰੱਖਾਂਗੇ।
ਮੈਂ ਕਹਿ ਮੈਨੂੰ ਉਹ ਮੈਨੂੰ ਲੱਗਦਾ, ਮੇਰਾ ਦਿਲ ਕਹਿੰਦਾ ਮਹੀਨਾ 2-3 ਮਹੀਨੇ ਹੀ ਬਿਲਕੁਲ ਠੀਕ ਹੋ ਜਾਏਗਾ।
ਰੁਮਾਲ ਹੈਗਾ ਤੁਹਾਡੇ ਕੋਲ? ਦਿਓ ਬਾਪੂ ਜੀ। ਅੱਛਾ, ਹਰ ਰੁਮਾਲ ਨਾਲ ਮੂੰਹ ਸਾਫ਼ ਕਰੋ।
ਉਹਨੇ ਮੇਰੇ ਕੋਲ ਹੈਗਾ, ਮੈਂ ਕੀ ਕਰਾਂ ਦੱਸ।
ਕਰੋ ਕੋਈ ਨਾ, ਬਸ ਬਾਪੂ ਰੋਣਾ ਨਹੀਂ ਗਾ। 106 7 ਵਾਰ ਗ੍ਰਿਫਤਾਰੀਆਂ ਦੇ ਚੁੱਕੇ ਨੇ ਪਰਿਵਾਰ ਸਮੇਤ, ਬੱਚਿਆਂ ਸਮੇਤ, ਧਰਮ ਯੁੱਧ ਦੇ ਮੋਰਚੇ ਪੰਜਾਬੀ ਬੋਲਦੇ ਸੂਬੇ ਲਈ ਦੇ ਚੁੱਕੇ ਨੇ। ਅੱਜ ਸਾਡੇ ਬਾਪੂ ਬਜ਼ੁਰਗਾਂ ਦੀ ਦੇਖੋ ਕਿੱਡੀ ਦੇਣ ਆ ਸਮਾਜ ਨੂੰ। ਬਾਪੂ ਕਹਿੰਦਾ ਮੈਨੂੰ ਪਲਾਟ ਮਿਲਦਾ ਸੀ, 5 ਲੱਖ ਰੁਪਈਆ ਘਰ ਪਾਉਣ ਨੂੰ ਵੀ ਮਿਲਦਾ ਸੀ, ਬੱਚਿਆਂ ਲਈ ਸਾਰਿਆਂ ਲਈ। ਮੈਂ ਲਿਆ ਨਹੀਂ, ਵੀ ਮੈਂ ਸੋਚਿਆ ਵੀ ਮੇਰੀ ਕਿਰਤ ਕਮਾਈ ਨਾਲ ਹੀ ਮੈਂ ਆਪਦਾ ਢਿੱਡ ਭਰਨਾ, ਆਪਣੇ ਬੱਚਿਆਂ ਦਾ ਢਿੱਡ ਭਰਨਾ। ਤੇ ਅੱਜ ਧੀਆਂ ਵਧੀਆ ਘਰਾਂ 'ਚ ਆ ਤੇ ਪੁੱਤ 30 ਸਾਲ ਹੋ ਗਏ ਠੀਕ ਨਹੀਂ, ਪਰ ਤਾਂ ਵੀ ਵੱਡੀ ਕਿਰਪਾ ਗੁਰੂ ਦੀ ਆ। ਇਹਨਾਂ ਨੂੰ ਉਹ ਸੇਵਾ ਮਿਲੀ ਸੀ ਪੁੱਤ ਦੀ। ਚਾਹੇ ਉਹ ਅੱਜ ਦਾ ਸਮਾਜ ਸਾਡਾ ਇਦਾਂ ਦੇ ਬੱਚਿਆਂ ਨੂੰ ਛੱਡ ਕੇ ਭੱਜ ਜਾਂਦਾ। ਸਾਡੇ ਸਮਾਜ ਦੇ ਵਿੱਚ ਅੱਜ ਤੇ ਇਦਾਂ ਦੇ ਬੱਚੇ ਜਿਹੜੇ ਹਰਜੀਤ ਸਿੰਘ ਵਰਗੇ ਬੱਚੇ ਨੇ, ਉਹ ਸੜਕਾਂ ਤੇ ਘੁੰਮਦੇ ਨੇ, ਪਤਾ ਹੀ ਨਹੀਂ ਲੱਗਦਾ ਕਿੱਥੋਂ ਨੇ, ਕੌਣ ਨੇ, ਉਹਨਾਂ ਦੇ ਨਾਮ ਵੀ ਨਹੀਂ ਪਤਾ ਹੁੰਦੇ। ਅਸੀਂ ਇੱਥੇ ਆਇਆਂ ਦੇ ਨਾਮ ਵੀ ਆਪ ਹੀ ਰੱਖਦੇ ਆ। ਪਰ ਬਾਪੂ ਅੱਜ ਵੀ ਕਹਿੰਦਾ ਵੀ ਮੈਂ ਨਹੀਂ ਚਾਹੁੰਦਾ ਤੁਸੀਂ ਪੱਕਾ ਹੀ ਰੱਖ ਲਓ ਉਹਨੂੰ, ਤੁਸੀਂ ਮਹੀਨਾ 2 ਮਹੀਨੇ ਰੱਖ ਲਓ। ਮੇਰਾ ਮਨ ਕਹਿੰਦਾ ਵੀ ਮੇਰਾ ਪੁੱਤ ਮੇਰੇ ਨਾਲ ਰਹਿਣ ਜੋਗਾ ਹੋ ਜੂ ਦੁਬਾਰਾ, ਫਿਰ ਅਸੀਂ ਦੋਨੇ ਪਿਓ ਪੁੱਤ ਫੇਰ ਸਮਾਂ ਕੱਢ ਲਾਂਗੇ। ਮੈਨੂੰ ਕੁਝ ਨਹੀਂ ਚਾਹੀਦਾ ਹੋਰ।
ਠੇਕੇਦਾਰ ਸੁਰਜਨ ਸਿੰਘ ਸਾਡਾ ਪਿਓ ਪੁੱਤਰ ਵਾਲੀ ਗੱਲ ਸੀ।
ਠਕਰਾਲ ਸਾਹਿਬ।
ਠੇਕੇਦਾਰ ਸੁਰਜਨ ਸਿੰਘ ਹੈੱਡ ਸੀਗਾ ਲੁਧਿਆਣੇ ਦਾ।
ਸੁਰਜਨ ਸਿੰਘ। ਹਾਂਜੀ ਹਾਂਜੀ।
ਸਾਡਾ ਉਹਦੇ ਨਾਲ ਪਿਓ ਪੁੱਤਰਾਂ ਵਾਲੀ ਗੱਲ ਸੀ। ਹੀਰਾ ਸਿੰਘ ਗਾਬੜੀਆ ਨਾਲ ਭਾਈ ਬੰਦੀ ਸੀ, ਲੇਕਿਨ ਸਾਨੂੰ ਕਿਸੇ ਕਿਸਮ ਦਾ ਕੋਈ ਨਾ ਥੱਲੇ ਤੋਂ ਉੱਤੇ ਤੱਕ ਨਾ ਕੋਈ ਮੁਸ਼ਕਲ ਆਈ ਹੈ। ਪਿਆਰ ਨਾਲ ਸਾਰਾ ਕੰਮ ਜਿਹੜਾ ਉਹ ਵਾਹਿਗੁਰੂ ਕਰਦਾ ਰਿਹਾ ਤੇ ਇੱਜ਼ਤ ਮਾਣ ਬਣਿਆ। ਇਹ ਹੁਣ ਸਾਲ ਡੇਢ ਸਾਲ ਦਾ ਮੁੰਡੇ ਮਰ ਕੇ ਮੇਰੀ ਬਸ ਹੋ ਗਈ।
ਕੋਈ ਨਹੀਂ ਬਾਪੂ, ਅਸੀਂ ਤੇਰੇ ਪੁੱਤ, ਅਸੀਂ ਤੇਰੇ ਨਾਲ ਆ,
ਚਲੋ ਚਲੋ ਚਲੋ, ਮੇਰਾ ਜੀ ਸਭ ਤੋਂ ਵੱਡਾ ਸਹਾਰਾ ਜੀ।
ਫਿਕਰ ਨਾ ਕਰ। ਭੈਣੇ ਅਸੀਂ ਆ, ਮੇਰੀ ਭੈਣ, ਸਾਡਾ ਨੰਬਰ ਦੇ ਦੇਣ, ਅਸੀਂ ਆਪਾਂ ਸੰਪਰਕ।
ਚਲੋ ਉਹ ਬੇਟਾ ਜੀ, ਸੁਭਾਨੀ ਬਿਲਡਿੰਗ ਦਾ ਪਤਾ ਹੈ? ਸੁਭਾਨੀ ਬਿਲਡਿੰਗ ਹੋ ਗਿਆ ਤੋਂ ਗਿਆ ਸਕੂਟਰ ਨਾਲ ਆਈ, ਚੌਂਕ ਦੇ ਸਾਹਮਣੇ ਗਲੀ ਆਈ, ਇੱਕ ਨੰਬਰ ਗਲੀ ਵਾਲਾ ਸ਼ੁਰੂ ਆ।
ਬਾਪੂ, ਮੈਂ ਤੇਰਾ ਘਰ ਲੱਭ ਦੂੰ ਆਪੇ, ਫਿਕਰ ਕਿਉਂ ਕਰਦਾ? ਠੀਕ ਆ, ਅਸੀਂ ਕੱਲ ਨੂੰ ਪਰਸੋਂ ਨੂੰ ਇੱਕ ਅੱਧੇ ਦਿਨ ਚ ਹੀ ਆਵਾਂ।
ਚਲੋ ਚਲੋ ਪੁੱਤਰ ਜੀ,
ਠੀਕ ਆ, ਐ ਨਾ ਭੁੱਲ ਜਾਓ।
ਹੁਣ ਸਾਨੂੰ ਇਜਾਜ਼ਤ ਹੈ ਘਰ ਜਾਣ ਦੀ।
ਮਾਫੀ, ਤੁਹਾਨੂੰ ਦੁਬਾਰਾ ਆਉਣਾ ਪਿਆ, ਅਸੀਂ ਆਵਾਂਗੇ।
ਅੱਛਾ, ਇੱਕ ਬੇਨਤੀ, ਅਸੀਂ ਕੈਂਪ ਤੇ ਆਏ ਸੀਗੇ, ਕਾਫੀ ਟਾਈਮ ਲੱਗ ਗਿਆ ਇੱਥੇ। ਇਹਨਾਂ ਨੂੰ ਪਰਚੀ ਦਾ ਨੰਬਰ ਦਿੱਤੇ ਸੀ 1293 ਨੰਬਰ ਟੋਕਨ ਦਾ। ਅਸੀਂ 5:30 ਵਜੇ ਤੱਕ ਇੱਥੇ ਵੇਟ ਕਰਦੇ ਰਹੇ। ਦੋ ਵਾਰੀ ਸਿਫਾਰਿਸ਼ ਹੀ ਭੇਜੀ ਸੀ ਕਿ ਸਾਨੂੰ ਉਹ ਦਵਾਈ ਦੇ ਦਿਓ, ਉਹ ਨਹੀਂ ਹੈ। ਉਹ ਕਹਿੰਦੇ ਸੀ, ਸੁਣੋ ਸੁਣੋ, ਉਹ ਕਹਿੰਦੇ ਸੀ 8-9 ਵਜੇ ਤੱਕ ਦਵਾਈ ਮਿਲੂਗੀ।
ਕੋਈ ਦਵਾਈ ਨਹੀਂ ਬਾਪੂ, ਅਸੀਂ ਆਪੇ ਆਵਾਂਗੇ।
ਮੈਂ ਕਿਹਾ, ਬੇਟਾ, ਮੇਰੇ ਧੀ ਜਵਾਈ ਆਏ ਨੇ, ਉਹਨਾਂ ਨੇ ਅਨੰਦਪੁਰ ਸਾਹਿਬ ਜਾਣਾ ਤੇ 5:30 ਵੱਜ ਗਏ, ਕਿਸ ਲਈ ਉੱਥੇ ਪਹੁੰਚਣਗੇ?
ਕਿਹੜਾ ਤੁਸੀਂ ਘਰੇ ਜਾਓ, ਅਸੀਂ ਆਪੇ ਦਵਾਈ ਵੀ ਠੀਕ ਹੈ। ਕੋਈ ਨਹੀਂ ਜਾ, ਅਸੀਂ ਘਰੇ ਆਵਾਂਗੇ,
ਜਿਹੜੀ ਇਹਨਾਂ ਨੇ ਪਰਚੀ ਦਿੱਤੀ ਹੈ, ਉਹਦੀ ਦਵਾਈ ਲੈਣ ਦੀ ਲੋੜ ਹੈ।
ਕੋਈ ਲੋੜ ਨਹੀਂ, ਤੁਸੀਂ ਘਰੇ ਜਾਓ।
ਚਲੋ ਚਲੋ ਪੁੱਤਰ ਜੀ, ਚਲੋ। ਇੱਥੇ ਸਮਝਦਾ
ਆ ਲਓ ਜੀ
ਇੱਕ ਮੇਰਾ ਅਜੀਤ ਬੇਟਾ ਤੇ ਇੱਕ ਮੇਰਾ ਨਵਾਂ।
ਕਾਰਡ, ਇਹਨਾਂ ਨੂੰ ਹੈਗਾ, ਤੁਸੀਂ ਕੱਢ ਲਓ ਕਾਰਡ, ਇਹ ਗੱਲ ਕਰ ਲਾਂਗੇ ਫਿਰ ਆਪਾਂ ਜਿਹੜੇ ਆਵਾਂਗੇ। ਕਾਰਡ ਰੱਖ ਲਓ ਭਾਈ, ਅਸੀਂ ਆਉਂਦੇ। ਗੇਟ ਕੰਡੀਸ਼ਨ ਜੋ ਰਹਿੰਦੇ ਨੇ ਉੱਥੇ ਹੀ ਲੈਣ
ਚਲੋ ਪੁੱਤਰ, ਚਲੋ ਪੁੱਤਰ ਜੀ, ਬੜੀ ਮਿਹਰਬਾਨੀ।
ਨਾ ਬਾਪੂ, ਨਾ ਨਾ,
ਉਹ ਪੁੱਤਰ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਮੇਰਾ ਉਹ
ਉਹ ਨਾ
ਮੇਰੇ ਵਾਸਤੇ ਬੇਟਾ ਰੱਬ ਹੋ ਤੁਸੀਂ।
ਨਾ ਬਾਪੂ, ਮੇਰਾ ਰੱਬ ਤੂੰ ਆ ਯਾਰ।
ਉਹ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਵਾਹਿਗੁਰੂ।
ਕਰੋ, ਤੁਸੀਂ ਦੂਰ ਦੂਰ ਕਰੇ।
ਤੇਰਾ ਦੁੱਖ ਬਾਪੂ ਦੂਰ ਕਰੇ ਵਾਹਿਗੁਰੂ ਸੱਚੇ ਪਾਤਸ਼ਾਹ ਕਿਰਪਾ
ਪਿੱਛੇ ਨੂੰ ਕਰ।
ਚਲੋ ਚਲੋ ਚਲੋ, ਬਸ ਮੈਨੂੰ
ਕਰੇ, ਸਾਨੂੰ ਹਿੰਮਤ ਬਖਸ਼ਣ, ਅਸੀਂ ਤੇਰੇ ਪੁੱਤ ਬਣਦੇ।
ਮੈਂ ਇੱਥੇ ਦਾ ਵਾਤਾਵਰਨ ਵੇਖਿਆ ਨਾ, ਮੈਨੂੰ ਬੜਾ ਮਹਿਸੂਸ ਹੋਇਆ ਕਿ ਮੇਰਾ ਬੱਚਾ ਜਿਹੜਾ ਠੀਕ ਹੈ, ਪੜਦਾ ਮੈਨੂੰ, ਲੇਕਿਨ ਇੱਥੇ ਇਹਨਾਂ ਦੇ ਬੱਚੇ ਨੇ ਕਿਹੜੇ ਤੇ ਕੇ ਫਸਿਆ ਉਹ ਪਤਾ ਨਹੀਂ ਅਸੀਂ ਥੋੜਾ ਬੱਚੇ
ਆਪਦਾ ਦੁੱਖ ਛੋਟਾ ਲੱਗਦਾ ਬਾਪੂ ਨੂੰ, ਤੇਰਾ ਦੂਜੇ ਦਾ ਦੁੱਖ ਵੱਡਾ ਦੇਖ ਕੇ ਨਾ ਫੇਰ ਪਤਾ ਲੱਗਦਾ।
ਫੜਨਾ ਕਿਉਂ ਖੜਾ ਰਹਿ।
ਮੈਂ ਤਾਂ ਹੁਣ ਉਹ ਜਿਹੜਾ ਛੱਡਦਾ ਨਹੀਂ ਹੋਣਾ, ਇਹ ਬੱਚਿਆਂ ਦਾ ਬੜਾ ਤੇ ਦਵਾਈ ਦਾ ਬੜਾ ਦਵਾਈ।
ਹੌਸਲਾ ਨਹੀਂ ਛੱਡਣਾ, ਹੌਸਲਾ ਨਹੀਂ ਛੱਡਣਾ ਤੁਸੀਂ, ਹੌਸਲਾ ਨਹੀਂ ਛੱਡਣਾ।
ਬਾਲ ਪੁੱਤਰ ਨੂੰ ਤੇਰੇ ਵਰਗੇ ਤੋਂ ਵਾਹਿਗੁਰੂ ਤੈਨੂੰ ਤੰਦਰੁਸਤੀ ਬਖਸ਼ੇ ਤੇ ਇਸੇ ਤਰ੍ਹਾਂ ਤੁਸੀਂ ਸੇਵਾ ਕਰਦੇ।
ਕੋਈ ਮੈਂ ਵੀ ਤੁਹਾਨੂੰ ਮਿਲਦਾ ਆ ਕੇ, ਠੀਕ ਹੈ ਬਾਪੂ, ਮੈਂ ਮਿਲਦਾ ਤੈਨੂੰ ਆ ਕੇ ਬਾਪੂ। ਕਰਿਓ ਅਰਦਾਸ, ਮਹਾਰਾਜ ਸਾਨੂੰ ਹਿੰਮਤ ਬਖਸ਼ਣ, ਅਸੀਂ ਬਾਪੂ ਦੇ ਪੁੱਤ ਬਣ ਸਕੀਏ, ਬਾਪੂ ਦੇ ਪੁੱਤ ਨੂੰ ਇੱਥੇ ਲਿਆ ਕੇ ਉਹਨੂੰ ਵੀਰ ਦੀ ਕੋਈ ਮਦਦ ਕਰ ਸਕੀਏ।
ਵਾਹਿਗੁਰੂ ਚਲੋ।
ਵਾਹਿਗੁਰੂ ਜੀ ਕਾ ਖਾਲਸਾ। ਠੀਕ ਹੈ।